ਜਿੱਥੇ ਪੰਜਾਬ ਵਿੱਚ ਵੱਡੇ ਵੱਡੇ ਲੀਡਰਾਂ ਵੱਲੋਂ ਨਾਮਜ਼ਦਗੀ ਪੇਪਰ ਭਰੇ ਜਾ ਰਹੇ ਹਨ, ਉਸ ਦੇ ਵਿੱਚ ਅਭਿਨੇਤਾ ਸੋਨੂ ਸੂਦ ਦੀ ਭੈਣ ਨਾਮਜ਼ਦਗੀ ਪੇਪਰ ਭਰਨ ਸਾਈਕਲ ਉੱਪਰ ਪਹੁੰਚੇ। ਮਾਲਵਿਕਾ ਸੂਦ ਨੇ ਆਪਣੇ ਪੇਪਰ ਭਰਨ ਤੋਂ ਬਾਅਦ ਮੀਡੀਆ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਉਹ ਸਿੱਧੇ ਸਾਦੇ ਢੰਗ ਨਾਲ ਨਾਮਜ਼ਦਗੀ ਪੇਪਰ ਭਰਨ ਆਏ ਨੇ ਤੇ ਉਹ ਪੂਰੀ ਆਸ ਕਰਦੇ ਨੇ ਕਿ ਉਹਨਾਂ ਨੂੰ ਲੋਕਾਂ ਵੱਲੋਂ ਪਿਆਰ ਮਿਲੇਗਾ। ਇੱਥੇ ਇਹ ਵੀ ਦੱਸ ਦਈਏ ਕਿ ਪੰਜਾਬ ਵਿੱਚ ਮੋਗਾ ਇੱਕ ਹੌਟ ਸੀਟ ਮੰਨੀ ਜਾ ਰਹੀ ਹੈ, ਜਿੱਥੇ ਮੌਜੂਦਾ ਵਿਧਾਇਕ ਹਰਜੋਤ ਕਮਲ ਦੀ ਟਿਕਟ ਕੱਟ ਕੇ ਮਾਲਵਿਕਾ ਸੂਦ ਨੂੰ ਟਿਕਟ ਦਿੱਤੀ ਗਈ ਸੀ। ਉਸ ਤੋਂ ਬਾਅਦ ਭਾਜਪਾ ਵੱਲੋਂ ਹਰਜੋਤ ਕਮਲ ਨੂੰ ਟਿਕਟ ਦੇ ਦਿੱਤੀ ਗਈ ਸੀ। ਉਹਨਾਂ ਦੇ ਨਾਲ ਡਾਕਟਰ ਮਾਲਤੀ ਥਾਪਰ ਵੀ ਹਾਜ਼ਰ ਰਹੇ।
ਲੱਗਦਾ ਕਿ ਸਾਈਕਲ ਤੇ ਇਸੇ ਲਈ ਆਈ ਹਾਂ, ਹੁਣ ਪੈਦਲ ਦੀ ਨਹੀਂ ਵਾਰੀ, ਹੁਣ ਪੈਡਲ ਮਾਰਨ ਦੀ ਵਾਰੀ ਹੈ ਔਰ ਸਾਰੇ ਮੋਗੇ ਸ਼ਹਿਰ ਦੀ ਵਾਰੀ ਹੈ।
ਆਮ ਤੌਰ ਤੇ ਅਸੀਂ ਦੇਖਦੇ ਰਹੇ ਹਾਂ ਕਿ ਸਿਹਤ ਠੀਕ ਕਰਨ ਲਈ ਸਾਈਕਲਿੰਗ ਕਰਦੇ ਰਹੇ ਹੋ, ਅੱਜ ਨੋਮੀਨੇਸ਼ਨ ਫਾਈਲ ਕਰਨ ਪਹੁੰਚੇ ਹੋ।
ਬਿਲਕੁਲ, ਤੁਸੀਂ ਸਾਰੇ ਜਾਣਦੇ ਹੋ ਕਿ ਮਾਲਵਿਕਾ ਸੂਦ ਸਵੇਰੇ 5 ਵਜੇ ਸੜਕਾਂ ਤੇ ਬਹੁਤ ਸਾਲਾਂ ਤੋਂ ਸਾਈਕਲਿੰਗ ਕਰ ਰਹੀ ਹੈ ਔਰ ਮੈਂ ਸੋਚਿਆ ਕਿ ਅੱਜ ਮੇਰੀ ਜਿਹੜੀ ਜਰਨੀ ਸਟਾਰਟ ਹੋ ਰਹੀ ਹੈ, ਮੈਂ ਆਪਣੇ ਸਾਈਕਲ ਤੇ ਜਾਊਂਗੀ ਔਰ ਇਹ ਜਰਨੀ ਐਵੇਂ ਸਟਾਰਟ ਕਰੂੰਗੀ।
ਰਾਜਨੀਤੀ ਸਫ਼ਰ ਸ਼ੁਰੂ ਹੋ ਰਿਹਾ, ਅੱਜ ਫਾਈਨਲੀ ਮੈਦਾਨ ਦੇ ਵਿੱਚ ਉਤਰੋਗੇ, ਕੀ ਕਹੋਗੇ, ਕਿਸ ਤਰ੍ਹਾਂ ਦੇ ਮੁੱਦੇ ਲੈ ਕੇ ਲੋਕਾਂ ਦੇ?
ਦੇਖੋ, ਮੈਂ ਬਹੁਤ ਖੁਸ਼ ਹਾਂ ਕਿਉਂਕਿ ਮੇਰੇ ਹੁਣ ਮੌਕਾ ਲੱਗਿਆ ਕਿ ਜੋ ਮੈਂ ਲੋਕਾਂ ਦੀ ਸੇਵਾ ਕਰਨਾ ਚਾਹੁੰਦੀ ਹਾਂ, ਵੱਡੇ ਪੱਧਰ ਤੇ ਕਰੂੰਗੀ। ਔਰ ਜਿਹੜੇ ਮੇਰੇ ਜਿੰਨੇ ਵੀ ਇੱਥੇ ਐਮਸੀਜ਼ ਆਏ ਹੈਗੇ ਆ, ਮੇਅਰ ਆਏ ਆ ਔਰ ਜਿੰਨੇ ਵੀ ਸਾਡੀ ਸੀਨੀਅਰ ਲੀਡਰਸ਼ਿਪ ਆਈ ਹੈ ਕਾਂਗਰਸ ਪਾਰਟੀ ਦੀ, ਇਹ ਮੈਂ ਉਹਨਾਂ ਲਈ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਉਹਨਾਂ ਨੇ ਟਾਈਮ ਕੱਢਿਆ ਔਰ ਮੈਨੂੰ ਹੌਸਲਾ ਦਿੱਤਾ ਕਿ ਉਹਨਾਂ ਦੀਆਂ ਬਾਹਾਂ ਹਮੇਸ਼ਾ ਮੇਰੇ ਨਾਲ ਹੈਗੀਆਂ। ਔਰ ਮੈਂ ਕਹੂੰਗੀ ਕਿ ਜਿਹੜਾ ਸਾਡਾ ਮੀਡੀਆ ਹੈ, ਮੈਂ ਉਹਨਾਂ ਦਾ ਬਹੁਤ thanks ਕਰਨਾ ਚਾਹੂੰਗੀ। ਉਹ ਇਕੱਲਾ ਮੀਡੀਆ ਨਹੀਂ, ਉਹ ਮੇਰੇ ਫੈਮਿਲੀ ਹੈ, ਪਰਿਵਾਰ ਹੈ, ਜਿਨ੍ਹਾਂ ਨੇ ਸ਼ੁਰੂ ਤੋਂ ਲੈ ਕੇ ਹੁਣ ਤੱਕ ਹਮੇਸ਼ਾ ਸਾਥ ਦਿੱਤਾ। Thank you.
Bureau report, SMZ News Punjab.